ਵੀ ਇੱਕ ਪੈਲਸ ਦੇ ਵਿੱਚ ਗਏ ਹੈਗੇ ਆ, ਜੋ ਕਿ ਪੈਲਸ ਦੇ ਵਿੱਚ ਉਹ ਇੱਕ ਪ੍ਰਵਾਸੀ ਨੇ ਠੇਕੇ ਤੇ ਲਿਆ ਹੋਇਆ, ਪ੍ਰਵਾਸੀ ਨੇ ਉਸ ਜਦੋਂ ਪ੍ਰਵਾਸੀ ਨੇ ਠੇਕੇ ਤੇ ਲਿਆ ਹੋਇਆ, ਉਹ ਪ੍ਰਵਾਸੀ ਨੇ ਜਦੋਂ ਪੈਲਸ ਦੇ ਵਿੱਚ ਜਾ ਕੇ ਜਦੋਂ ਉੱਥੇ ਗੁੜੀਆ ਨੂੰ ਲੜਾਈ ਕੋਈ ਮਾੜੀ ਮੋਟੀ ਹੋ ਗਈ ਹੋਣੀ ਆ, ਚੱਲ ਖਾਧੀ ਪੀਤੀ ਦੇ ਵਿੱਚ ਹੋ ਹੀ ਜਾਂਦੀ ਆ। ਇਹ ਥੋੜੀ ਆ ਯਾਰ, ਤੁਸੀਂ ਜਾ ਕੇ ਆ ਕੁੜੀ ਦੇ ਮੂੰਹ ਦੇ ਉੱਤੇ ਦੇਖੋ ਕੀ ਹਾਲ ਕੀਤਾ ਪਿਆ, ਬੋਤਲਾਂ ਮਾਰੀਆਂ ਭੰਨ ਭੰਨ ਕੇ ਇੱਥੇ। ਫਿਰ ਆ ਨਿੱਕਾ ਜਿਹਾ ਇੱਕ ਜਵਾਕ ਆ, ਉਹ ਆ ਇੱਕ ਆ ਮਾਤਾ ਹੈਗੀ ਆ, ਮਾਤਾ ਦੇ ਨੌ ਆਹ ਦੰਦੀਆਂ ਵੱਢ ਵੱਢ ਖਾ ਗਿਆ। ਇਹ ਥੋੜੀ ਆ ਯਾਰ, ਤੁਸੀਂ ਬੋਤਲਾਂ ਚੁੱਕ ਚੁੱਕ ਕੇ ਮਾਰ ਦੋਗੇ। ਜੇ ਲੜਾਈ ਹੋਈ ਉਹਨੂੰ ਛੁਡਾਓ, ਉਹਨੂੰ ਸ਼ਾਂਤ ਕਰੋ। ਇਹ ਥੋੜੀ ਆ ਵੀ ਆਪਾਂ ਕਿਸੇ ਬੱਚੇ ਦਾ ਮੂੰਹ ਖਰਾਬ ਕਰ ਦਾਂਗੇ ਬੋਤਲਾਂ ਮਾਰ ਕੇ। ਇਹ ਥੋੜੀ ਆ ਵੀ ਕਿਸੇ ਦੇ ਆਪਾਂ ਚਾ- ਸੂਏ ਮਾਰ ਦਾਂਗੇ। ਇਹ ਥੋੜੀ ਆ ਲੱਤ ਤੋੜ ਦਾਂਗੇ।
ਲੜਾਈ ਦਾ ਅਸੀਂ ਡਾਂਸ ਕਰ ਉੱਥੇ ਡਾਂਸ ਵੀ ਨਹੀਂ, ਬੱਚੇ ਮੇਰੇ ਨੱਚ ਰਹੇ ਸੀ, ਭਾਜੀ ਹੁਣੀ ਡਾਂਸ ਕਰ ਰਹੇ ਸੀ। ਮੈਂ ਉੱਥੇ ਖੜੀ ਸੀ, ਉਹਨਾਂ ਨੇ ਮੁੰਡਾ ਮਾਰਿਆ ਸੀਗਾ ਤੇ ਭਾਜੀ ਸਮਝਾ ਰਹੇ ਸੀ, ਉਹ ਅੱਗੋਂ ਹੱਥੀਂ ਪੈ ਗਏ ਸਾਡੇ।
ਹਾਂਜੀ ਦੀਦੀ, ਕੀ ਕਹਿਣਾ ਚਾਹੋਗੇ ਜਿਹੜਾ ਪਿਛਲੇ ਦਿਨੀ ਹਮਲਾ ਹੋਇਆ ਸੀਗਾ, ਕੀ ਕਾਰਨ ਸੀਗਾ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਪੁਲਿਸ ਨੇ?
ਵੀਰੇ, ਹਾਲੇ ਤੱਕ ਤਾਂ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਪੁਲਿਸ ਨੇ, ਨਾ ਉਹਨਾਂ ਨੂੰ ਕੁਝ ਕਿਹਾ ਨਾ ਫੜਿਆ।
ਹੂੰ
ਇੱਦਾਂ ਹੀ ਘੁੰਮਦੇ ਪਏ ਨੇ, ਘਰੇ ਹੀ ਰਹਿੰਦੇ ਨੇ। ਉਹਦੇ ਮੰਮੀ ਡੈਡੀ ਖੁਦ ਵੀ ਸਗੋਂ ਸਾਨੂੰ ਧਮਕੀਆਂ ਦਿੰਦੇ ਨੇ, ਤਾਂ ਹਾਲੇ ਤੱਕ ਕੁਝ ਵੀ ਨਹੀਂ ਹੋਇਆ ਹੈਗਾ।
ਹੂੰ ਅੱਛਾ ਜੀ।
ਸਗੋਂ ਸਾਡੇ ਤੋਂ ਸੱਟਾਂ ਵੀ ਇੰਨੀਆਂ ਜ਼ਿਆਦਾ ਲੱਗ ਚੁੱਕੀਆਂ ਹੋਈਆਂ ਨੇ, ਬੋਲਿਆ ਵੀ ਬਹੁਤ ਜ਼ਿਆਦਾ।
ਤੇ ਉਦੋਂ ਗੱਲ ਕੀ ਹੋਈ ਸੀ?
ਭਾਜੀ ਇੱਦਾਂ ਹੀ ਬਸ ਮੈਰਿਜ 'ਤੇ ਗਏ ਹੋਏ ਸੀਗੇ, ਮੁੰਡੇ ਬਦਤਮੀਜ਼ੀ ਕਰ ਰਹੇ ਸੀਗੇ ਤਾਂ ਮੇਰਾ ਬੱਚਾ ਛੋਟਾ ਤੇ ਇਹਨੂੰ ਮਤਲਬ ਵੱਡੇ ਭਾਈ ਨਾਲ ਡਾਂਸ ਕਰ ਰਿਹਾ ਸੀ।
ਹੂੰ
ਮੇਰੇ ਹਸਬੈਂਡ ਤਾਂ ਗਏ ਨਹੀਂ ਸੀਗੇ, ਮੇਰੇ ਮਦਰ ਇਨ ਲਾਅ ਤੇ ਮੇਰੇ ਬ੍ਰਦਰ ਇਨ ਲਾਅ ਗਏ ਹੋਏ ਸੀਗੇ। ਇਹ ਭਾਜੀ ਨਾਲ ਡਾਂਸ ਕਰ ਰਹੇ ਸੀਗੇ ਤੇ ਮੈਂ ਇਹਨਾਂ ਨੂੰ ਫੜਨ ਗਿਆ, ਉਹਨਾਂ ਨੇ ਮੁੰਡੇ ਨੇ ਮੁੰਡਾ ਮਾਰਤਾ। ਭਾਜੀ ਸਮਝਾਉਣ ਲੱਗ ਪਏ, ਓਨੀ ਦੇਰ ਨੂੰ ਅੰਦਰੋਂ ਸ਼ੀਖਾਂ, ਪਲੇਟਾਂ, ਕੜਸੀਆਂ ਜੋ ਆਇਆ ਚੱਕ ਲਿਆ, ਮਾਰੀ ਗਏ, ਮਾਰੀ ਗਏ। ਵਿੱਚ ਛਡਾਉਣ ਗਏ, ਉਹਨਾਂ ਨੇ ਮੈਨੂੰ ਥੱਲੇ ਸਿੱਟ ਤਾ।
ਮੈਨੂੰ ਥੱਲੇ ਸਿੱਟਤਾ, ਥੱਲੇ ਸਿੱਟ ਕੇ ਦਾਰੂ ਵਾਲੀ ਬੋਤਲ ਮਾਰੀ ਪਹਿਲੇ ਭਰੀ ਹੋਈ, ਫਿਰ ਗਲਾਸੀਆਂ ਮਾਰੀਆਂ, ਫਿਰ ਉਹਨਾਂ ਨੇ
ਆਪਣੀ ਟੀ-ਸ਼ਰਟ ਉੱਪਰ ਬਹਿ ਕੇ
ਮੁੰਡੇ ਨੇ ਟੀ-ਸ਼ਰਟ ਪਾੜੀ ਫਿਰ ਆਪਣੀ। ਫਿਰ ਬਾਅਦ ਵਿੱਚ ਉਹਨਾਂ ਨੇ ਮੈਨੂੰ, ਮੈਂ ਬਾਹਰ ਗੱਡੀ 'ਚ ਆ ਕੇ ਬੈਠ ਗਈ, ਉਹਨਾਂ ਨੇ ਪਿੱਛੋਂ ਗੱਡੀ 'ਚ ਇੱਟਾਂ ਮਾਰੀਆਂ, ਮੇਰਾ ਬੱਚਾ ਸਮੇਤ ਸੀ, ਸਾਰਾ ਕੱਚ ਟੁੱਟ ਕੇ ਪੈ ਗਿਆ ਮੇਰੇ ਉੱਤੇ। ਫਿਰ ਮੈਂ ਬਾਹਰ ਨਿਕਲੀ, ਫਿਰ ਮੈਨੂੰ ਕਹਿੰਦੇ ਕਹਿੰਦੇ ਤੇਰੇ ਗੋਲੀ ਮਾਰਨੀ ਹੈ। ਫਿਰ ਉਹ ਸੂਆ ਲੈ ਕੇ ਆਏ ਵੱਡਾ ਮਾਰਨ ਵਾਸਤੇ। ਉਹ ਇੱਕ ਵੀਰਾ ਘਰੇ ਰਹਿ ਗਿਆ, ਉਹਦਾ ਹੁਣੇ ਆਪਰੇਸ਼ਨ ਹੋਇਆ, ਉਹਦੀ ਗੱਲ ਦੇ ਆਰ ਪਾਰ ਹੋ ਗਿਆ ਸੂਆ।
ਅੱਛਾ, ਕਿਹਾ ਜਾ ਰਿਹਾ ਜਿਹੜਾ ਉਹ ਮੈਨੇਜਰ ਸੀਗਾ ਜਿਨ੍ਹਾਂ ਨੇ ਹਮਲਾ ਕੀਤਾ?
ਮਾਲਕ ਸੀ ਉਹ।
ਮਾਲਕ, ਉਹ ਮਾਲਕ ਨੇ, ਦੋਨੇ ਭਰਾ ਨੇ।
ਰਿਲੀਜ਼ ਤੇ ਲਿੱਤਾ ਹੈ ਸਰ ਉਹਨਾਂ ਨੇ ਹੋਟਲ।
ਮਾਲਕ ਨੇ ਉਹ।
ਅੱਛਾ, ਹੁਣ ਮੰਗ- ਮੰਗ ਕੀ ਹੈ ਜੀ ਤੁਹਾਡੀ ਹੁਣ?
ਸਾਡੀ ਸਾਨੂੰ ਇਨਸਾਫ ਦਿੱਤਾ ਜਾਵੇ।
ਮੈਨੂੰ ਵੀ ਦੰਦੀਆਂ ਨਾਲ ਖਾ ਹੜਿਆ।
ਧਾਰਾਂ ਦਾ ਨਾ ਧਾਰਾਂ।
ਸਾ- ਸਾਡੇ ਕੋਈ ਕੰਪ- ਸਾਡਾ ਕੁਝ ਵੀ ਨਹੀਂ ਲਗਾਇਆ, ਸਾਡੀ ਕੋਈ ਧਾਰਾ ਨਹੀਂ ਲਗਾਈ, ਸਾਡੀ ਗੱਡੀ ਤੋੜੀ ਉਹਦੀ ਧਾਰਾ ਨਹੀਂ, ਕੁਝ ਵੀ ਨਹੀਂ ਕੀਤਾ ਹੈਗਾ ਪੁਲਿਸ ਵਾਲਿਆਂ ਨੇ।
ਧਾਰਾਂ ਦਾ ਹੋ, ਧਾਰਾਂ।
ਉਤੋਂ ਸਾਨੂੰ ਕਹਿੰਦੇ ਪੁਲਿਸ ਵਾਲੇ ਛੇੜਿਆ ਸੀ ਤਾਂ ਤੁਸੀਂ ਘਰੇ ਚਲ ਜਾਂਦੇ। ਫਿਰ ਮਜ਼ਾਕ ਬਣਾਤਾ ਸਾਡਾ।
ਅੱਛਾ ਜੀ।
ਅਸੀਂ ਸਵੇਰੇ ਦਸ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਅਸੀਂ ਘਰੇ ਆਏ ਹਾਂ ਲਲਤੋ ਥਾਣੇ ਚੋਂ। ਉਹਨਾਂ ਨੇ ਸਾਨੂੰ ਕਹਿੰਦੇ ਜੇ ਤੁਹਾਨੂੰ ਛੇੜੇ ਤੁਸੀਂ ਘਰੇ ਚੱਲ ਜਾਂਦੇ। ਫਿਰ ਅਸੀਂ ਕਿਹਾ ਸਾਡੀ ਐਫ ਆਰ ਲੈ ਕੇ ਜਾਣੀ ਹੈ। ਕਹਿੰਦੇ ਕੋਈ ਨਾ ਤੁਸੀਂ ਬੈਠੋ, ਤੁਸੀਂ ਤਾਂ ਵਿਹਲੇ ਹੋ।
ਪੁਲਿਸ ਨੇ ਮੁਕੱਦਮਾ ਦਰਜ ਵੀ ਤਾਂ ਕੀਤਾ ਸੀ ਇੱਕ।
ਭਾਜੀ ਕੁਛ ਨਹੀਂ
ਆਹ ਧਾਰਾਂ ਲਾਈਆਂ ਦੱਸੋ, ਧਾਰਾਂ ਦਾ ਹੋਣਾ।
ਇੰਨੀਆਂ ਵੱਢ ਟੁੱਕ ਹੋਈ ਪਈ ਸਾਡੀ ਤੇ।
ਮੇਰੇ ਮੇਰੇ ਚਾਰ ਘੰਟੇ ਆਪਰੇਸ਼ਨ
ਸਰ ਸੁਣਵਾਈ ਨਹੀਂ ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਇੱਕ ਗੁੜੀਆ ਦਾ ਮਾਮਲਾ ਆਇਆ, ਜੋ ਕਿ ਇਹਨਾਂ ਦਾ ਕਹਿਣ ਦੇ ਥਰੂ ਵੀ ਇੱਕ ਪੈਲਸ ਦੇ ਵਿੱਚ ਗਏ ਹੈਗੇ ਆ, ਜੋ ਕਿ ਪੈਲਸ ਦੇ ਵਿੱਚ ਉਹ ਇੱਕ ਪ੍ਰਵਾਸੀ ਨੇ ਠੇਕੇ ਤੇ ਲਿਆ ਹੋਇਆ। ਪ੍ਰਵਾਸੀ ਨੇ ਉਸ ਜਦੋਂ ਪ੍ਰਵਾਸੀ ਨੇ ਠੇਕੇ ਤੇ ਲਿਆ ਹੋਇਆ, ਉਹ ਪ੍ਰਵਾਸੀ ਨੇ ਜਦੋਂ ਪੈਲਸ ਦੇ ਵਿੱਚ ਜਾ ਕੇ ਜਦੋਂ ਉੱਥੇ ਗੁੜੀਆ ਨੂੰ ਲੜਾਈ ਕੋਈ ਮਾੜੀ ਮੋਟੀ ਹੋ ਗਈ ਹੋਣੀ ਆ, ਚੱਲ ਖਾਧੀ ਪੀਤੀ ਦੇ ਵਿੱਚ ਹੋ ਹੀ ਜਾਂਦੀ ਆ। ਇਹ ਥੋੜੀ ਆ ਯਾਰ, ਤੁਸੀਂ ਜਾ ਕੇ ਆ ਕੁੜੀ ਦੇ ਮੂੰਹ ਦੇ ਉੱਤੇ ਦੇਖੋ ਕੀ ਹਾਲ ਕੀਤਾ ਪਿਆ, ਬੋਤਲਾਂ ਮਾਰੀਆਂ ਭੰਨ ਭੰਨ ਕੇ ਇੱਥੇ। ਫਿਰ ਆ ਨਿੱਕਾ ਜਿਹਾ ਇੱਕ ਜਵਾਕ ਆ, ਉਹ ਆ ਇੱਕ ਆ ਮਾਤਾ ਹੈਗੀ ਆ, ਮਾਤਾ ਦੇ ਨੌ ਆਹ ਦੰਦੀਆਂ ਵੱਢ ਵੱਢ ਖਾ ਗਏ ਹੱਥ। ਐਦਾਂ ਦੇ ਰਾਖਸ਼ ਪ੍ਰਵਾਸੀ ਜਿਹੜੇ ਆ, ਇੰਨਾ ਉਹਨਾਂ ਦੇ ਵਿੱਚ ਰਾਖਸ਼ਪੁਣਾ ਆ ਗਿਆ ਹੈਗਾ ਵੀ ਅਫਸਰਾਂ ਨੂੰ ਚਾਹੀਦਾ ਵੀ ਉਹਨਾਂ ਤੇ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਹਜੇ ਤੱਕ ਕਿਉਂ ਨਹੀਂ ਕੀਤੀ ਆ? ਅੱਜ ਕਿੰਨੇ ਦਿਨ ਹੋ ਗਏ ਆ ਵੀ। ਕਾਰਨ ਇਹ ਹੈ, ਪੈਲਸ ਦੇ ਵਿੱਚ ਗਏ ਆ, ਪੈਲਸ ਦੇ ਵਿੱਚ ਚੱਲ ਜੇ ਕੋਈ ਮਾੜੀ ਮੋਟੀ ਦਾਰੂ ਪੀ ਕੇ ਸ਼ਰਾਬ ਚੱਲਦੀ ਹੋਣੀ ਆ ਮਾੜੀ ਮੋਟੀ ਪੈਲਸ 'ਚ, ਵਿਆਹਾਂ ਪਾਰਟੀਆਂ ਦੇ ਵਿੱਚ ਚੱਲਦੀ ਆ, ਤੇ ਜੇ ਇਹ ਥੋੜੀ ਨੱਚਦੇ ਟੱਪਦੇ ਪਏ ਹੋਣੇ ਆ ਉਹ, ਤੇ ਉਹ ਵਿੱਚ ਜਦੋਂ ਕੋਈ ਲੜਾਈ ਹੋ ਗਈ ਆ ਮਾੜੀ ਮੋਟੀ ਸੇੜ, ਇਹ ਥੋੜੀ ਆ ਯਾਰ ਤੁਸੀਂ ਬੋਤਲਾਂ ਚੁੱਕ ਚੁੱਕ ਕੇ ਮਾਰ ਦੋਗੇ। ਜੇ ਲੜਾਈ ਹੋਈ ਉਹਨੂੰ ਛੁਡਾਓ, ਉਹਨੂੰ ਸ਼ਾਂਤ ਕਰੋ। ਇਹ ਥੋੜੀ ਆ ਵੀ ਆਪਾਂ ਕਿਸੇ ਬੱਚੇ ਦਾ ਮੂੰਹ ਖਰਾਬ ਕਰ ਦਾਂਗੇ ਬੋਤਲਾਂ ਮਾਰ ਕੇ। ਇਹ ਥੋੜੀ ਆ ਵੀ ਕਿਸੇ ਦੇ ਆਪਾਂ ਚਾ- ਸੂਏ ਮਾਰ ਦਾਂਗੇ। ਇਹ ਥੋੜੀ ਆ ਲੱਤ ਤੋੜ ਦਾਂਗੇ।
ਅੱਜ ਤੁਸੀਂ ਉਰੇ ਪਹੁੰਚੇ ਹੋ?
ਅਸੀਂ ਸਾਹਿਬ ਕੋਲੇ ਆਏ ਆ, ਅਫਸਰ ਕੋਲੇ, ਆਪਣਾ ਜਿਹੜਾ ਸਾਡੇ ਨਾਲ ਘਟਨਾ ਬੀਤੀ ਹੈਗੀ ਆ, ਅਸੀਂ ਅਫਸਰਾਂ ਨੂੰ ਕਹਿਣ ਆਏ ਆ ਵੀ ਸਾਹਿਬ, ਇਹ ਜਿਹੜੀ ਘਟਨਾ ਹੋਈ ਆ ਬੱਚੀ ਨਾਲ, ਆਹ ਨਿੱਕੀ ਇੱਕ ਛੋਟੀ ਜਿਹੀ ਬੱਚੀ ਆ, ਉਹਦੇ ਵੀ ਨੌ ਮਾਰੇ ਵੱਜੇ ਹੋਏ ਆ, ਆ ਕੁੜੀ ਦੇ ਢਿੱਡ ਦੇ ਉੱਤੇ। ਸੁਣਵਾਈ ਨਹੀਂ ਹੋ ਰਹੀ ਕਿਸੇ ਪਾਸੇ ਵੀ। ਹਾਂਜੀ, ਇਹ ਪੱਕ- ਕਿਹੜਾ ਕਿਹੜਾ ਰੋਡ ਸੀ? ਲਲਤੋ ਲਲਤੋ ਪੈਲਸ ਹੈ ਕੋਈ ਲਲਤੋ, ਉੱਥੇ ਪੱਖੋਵਾਲ ਰੋਡ ਤੇ, ਪੱਖੋਵਾਲ ਰੋਡ ਤੇ ਲਲਤੋ ਪੈਲਸ ਹੈ ਉਹ।
ਹੋਟਲ ਆ ਹੋਟਲ।
ਦਿੱਤੀ ਹੋਈ ਆ ਜੀ, ਸਾਰਾ ਕੁਝ ਦਿੱਤਾ ਹੋਇਆ, ਸੁਣਾਈ ਨਹੀਂ ਹੋ ਰਹੀ ਆ। ਸੱਤ ਇਕਵੰਜਾ ਦਾ ਪਰਚਾ ਕਹਿੰਦੇ ਪਾ ਦਿਓ। ਆ ਕੁੜੀ ਦੇ ਮੂੰਹ ਤੇ ਗੱਡੀ ਡੈਨਮੇਟ ਕੀਤੀ ਹੋਈ ਆ, ਇੱਕ ਮੁੰਡੇ ਦੇ ਪੇਚਕਸ ਇਧਰੋਂ ਮਾਰ ਕੇ ਦੂਜੇ ਪਾਸੇ ਦੀ ਕੱਢਿਆ ਪਿਆ ਹੈਗਾ, ਸੂਏ ਮਾਰੇ ਹੋਏ ਆ।
ਇਹਨਾਂ ਦੀ ਕੋਈ ਜਾਣ ਪਛਾਣ ਸੀਗੀ ਪਹਿਲਾਂ ਉਹਨਾਂ ਨਾਲ ਕੋਈ?
ਪਾਰਟੀ ਦੇ ਵਿਆਹ ਤੇ ਗਏ ਆ,
ਜਿਹਨਾਂ ਨਾਲ ਲੜਾਈ ਹੋਈ ਆ?
ਜਿਨ੍ਹਾਂ ਨਾਲ ਲੜਾਈ ਹੋਈ ਆ ਉਹ ਮੱਲੇ, ਉਹਨਾਂ ਨਾਲ ਕੋਈ ਲੜਾਈ ਨਹੀਂ ਹੋਈ, ਉਹ ਵਿਆਹ ਤੇ ਗਏ ਸੀ, ਪੈਲਸ ਦੇ ਵਿੱਚ ਹੋਈ ਆ। ਪੈਲਸ ਦੇ ਵਿੱਚ ਜਿਹੜੇ ਮੋਟੇ ਮੋਟੇ ਜਿਹੇ ਹੁੰਦੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਉਹ ਬਾਕਸਰ ਕੰਜਰਖਾਨਾ ਜਾਂ ਘਾਟ, ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਦੀ ਕੀ ਹੁੰਦੇ ਮੋਟੇ ਮੋਟੇ ਜਿਹੇ। ਉਹਨਾਂ ਨੇ ਛਡਾਉਣ ਦੀ ਜਗ੍ਹਾ ਇਹਨਾਂ ਨੂੰ ਕੁੱਟਿਆ। ਦੱਸੋ ਸਾਡੀ ਮੰਗ ਇਹ ਹੈਗੀ ਆ ਵੀ ਅਸੀਂ ਸੀਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਵੀ ਮਹਾਰਾਜ ਸਾਡੀ ਬੇਨਤੀ ਆ ਤੁਹਾਡੇ ਅੱਗੇ ਹੱਥ ਜੋੜ ਕੇ ਵੀ ਇਹਨਾਂ ਦੇ ਇਨਸਾਫ ਜਿਹੜੀ ਬਣਦੀ ਹੈ ਕਾਰਵਾਈ ਕੀਤੀ ਜਾਵੇ, ਉਹ ਜਿਹੜੇ ਵੱਡੇ ਬਦਮਾਸ਼ ਬਣੇ ਹੋਏ ਆ ਉਹਨਾਂ ਤੇ ਨੱਥ ਪਾਈ ਜਾਵੇ।
ਹੁਣ ਹੁਣ ਮੰਗ ਕੀ ਹੈ ਤੁਹਾਡੀ ਜੀ?
ਉਹਨਾਂ ਨੇ, ਮੈਂ ਨਹੀਂ ਕਹਿ ਰਿਹਾ ਹੈਗਾ, ਇਹਨਾਂ ਦੀ ਸੁਣਦੇ ਕਹਿਣ ਆ, ਉਹ ਕਹਿੰਦੇ ਪਏ ਆ ਵੀ ਅਸੀਂ ਪੁਲਿਸ ਵਾਲੇ ਸਾਡੀ ਜੇਬੀ ਦੇ ਵਿੱਚ ਆ, ਮੈਂ ਨਹੀਂ ਕਹਿ ਰਿਹਾ ਹੈਗਾ, ਉਹ ਕਹਿ ਰਹੇ ਆ। ਉਹਨੇ ਇੰਨੀ ਗੱਲ ਕਹਿ ਆ ਵੀ ਅਸੀਂ ਪੁਲਿਸ ਵਾਲੇ ਨੂੰ ਕਈ ਵਾਰੀ ਕੁੱਟਿਆ ਵੀ ਆ, ਮੈਂ ਨਹੀਂ ਕਹਿ ਰਿਹਾ, ਉਹ ਇਹਨਾਂ ਦਾ ਕਹਿਣਾ ਹੈਗਾ।
ਅੱਛਾ ਜੀ।
ਤੇ ਵੀ ਸਾਡੇ ਜਿਹੜੇ ਪੁਲਿਸ ਵਾਲੇ ਨੂੰ, ਸਾਡੇ ਮੁਲਾਜ਼ਮਾਂ ਨੂੰ ਕੋਈ ਹੱਥ ਚੁੱਕੂਗਾ ਯਾਰ, ਫਿਰ ਸਾਨੂੰ ਵੀ ਗੁੱਸਾ ਆਉਂਦਾ ਵੀ ਸਾਡੇ ਸਾਡੇ ਮੁਲਾਜ਼ਮ ਆ, ਸਾਡੇ ਰੱਖਿਆ ਕਰਨ ਵਾਸਤੇ, ਇਹ ਥੋੜੀ ਵੀ ਤੁਸੀਂ ਪ੍ਰਵਾਸੀ ਹੋ ਕੇ ਸਾਡੇ ਮੁਲਾਜ਼ਮ ਮੁਲਾਜ਼ਮਾਂ ਦੇ ਉੱਤੇ ਹੱਥ ਚੁੱਕੋਗੇ। ਬਹੁਤ ਲੱਖ ਲਾਹਨਤਾਂ ਨੇ ਇਹ।
ਅੱਜ ਫਿਰ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ?
ਹੁਣ ਜਾ ਰਹੇ ਆ, ਅਫਸਰਾਂ ਦੇ ਕੰਨਾਂ ਦੇ ਵਿੱਚੋਂ ਕੱਢਦੇ ਪਏ ਵੀ ਸਰ, ਨਾਲੇ ਉਹ ਇਦਾਂ ਕਹਿ ਰਹੇ ਆ, ਨਾਲੇ ਕੁੜੀ ਦੇ ਮਾਰੇ ਆ, ਬੋਤਲਾਂ ਮਾਰੀਆਂ ਨੇ, ਤੇ ਬਣਦੀ ਕਾਰਵਾਈ ਕੀਤੀ ਜਾਵੇ। ਕਿਉਂ ਨਹੀਂ ਕਰਦੇ ਪਏ ਕਾਰਵਾਈ ਇਹਨਾਂ ਦੀ? ਠੀਕ ਹੈ ਜੀ।
ਹਾਂਜੀ ਸਰ, ਕੀ ਗੱਲਬਾਤ ਹੋਈ ਜਿਹੜਾ ਅੱਜ ਕਚਹਿਰੀ ਦੇ ਵਿੱਚ ਪਹੁੰਚੇ ਤੁਸੀਂ?
ਅਸੀਂ ਜੀ ਅੱਠ ਤਰੀਕ ਰਾਤੀ ਮੈਰਿਜ ਪੈਲਸ ਗਏ ਸੀ ਜੀ, ਰਿਸੈਪਸ਼ਨ ਪਾਰਟੀ ਸਾਡੀ ਗਲੀ ਦੇ ਮੁੰਡੇ ਦੀ, ਉਹਨਾਂ ਸਾਨੂੰ ਇਨਵਾਈਟ ਕੀਤਾ ਸੀ ਉੱਥੇ।
ਅੱਛਾ ਜੀ।
ਜੋ ਕਿ ਉੱਥੇ ਜਾ ਕੇ ਇਹਨਾਂ ਨੱਚਦੇ ਟੱਪਦੇ ਇਹਦੇ ਨਾਲ ਛੇੜਖਾਨੀ ਹੋ ਗਈ। ਮੈਂ ਉਹਨਾਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਲਟਾ ਉਹਨਾਂ ਨੇ ਸਾਡੀ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਅੱਛਾ ਜੀ।
ਮੇਰੀ ਤਾਂ ਚਲੋ ਕੁੱਟਮਾਰ ਕੀਤੀ ਕੀਤੀ, ਨਾਲ ਇਹਨਾਂ ਦੀ ਵੱਧ ਕੀਤੀ।
ਸਰ, ਕੀ ਕਾਰਨ ਸੀ ਜਿਹੜੀ ਕੁੱਟਮਾਰ ਕੀਤੀ?
ਛੇੜਖਾਨੀ ਜੀ।
ਕਿੰਨੀ ਤਰੀਕ ਦਾ?
ਮੁੰਡਿਆਂ ਵਾ ਜਿਹੜਾ ਵਾ ਅਨੀਸ਼ ਨਾਲ ਦੋਸਤ ਅਮਨਦੀਪ।
ਉਹਨਾਂ ਨੇ ਤੁਹਾਡੀ ਬ੍ਰਦਰ ਦੀ ਵਾਈਫ ਨਾਲ ਛੇੜਖਾਨੀ ਕੀਤੀ, ਉਸ ਤੋਂ ਬਾਅਦ ਤੁਸੀਂ ਜਦੋਂ ਰੋਕਿਆ ਤਾਂ ਉਹਨਾਂ ਨੇ ਫਿਰ ਤੁਹਾਡੇ ਤੇ ਹਮਲਾ ਕਰ ਦਿੱਤਾ।
ਹਾਂਜੀ। ਹਾਂਜੀ ਹਾਂਜੀ, ਉਹ ਸਾਰੀ ਸੀਸੀਟੀਵੀ ਕੈਮਰੇ 'ਚ ਉਹਨਾਂ ਦੀ ਫੋਟੋ ਆਈ ਹੋਈ ਹੈ।
ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਹਨਾ, ਹੋਟਲ ਦੀ ਹੈ ਕਿਸੇ ਦੀ ਸ਼ਾਇਦ ਨਾ?
ਹਾਂਜੀ। ਹਾਂਜੀ ਹਾਂਜੀ, ਰਾਇਲ ਕੋਰਟ ਹੋਟਲ ਦੀ ਜੀ।
ਠੀਕ ਹੈ।
ਹਾਂਜੀ, ਪੱਕੋਵਾਲ ਰੋਡ ਤੇ ਹੈ ਜੀ ਇਹ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਦੇਖੋ ਜੀ, ਅੱਜ ਅੱਠ ਤਰੀਕ ਤੋਂ ਲੈ ਕੇ ਮੇਰੇ ਖਿਆਲ ਨਾਲ ਅੱਜ ਵੀਹ ਤਰੀਕ ਹੋ ਗਈ ਹੋਣੀ ਹੈ ਜੀ, ਪੁਲਿਸ ਦੀ ਕਾਰਵਾਈ ਕੋਈ ਨਹੀਂ ਹੈਗੀ ਇਹਦੇ।
ਕੋਈ ਗ੍ਰਿਫਤਾਰੀ ਪਈ?
ਥਾਣਾ ਚੌਂਕੀ ਲਲਤੋ ਜੀ, ਥਾਣਾ ਸਦਰ ਹੈ ਜੀ, ਕੋਈ ਗ੍ਰਿਫਤਾਰੀ ਨਹੀਂ ਹੈਗੀ। ਹਜੇ ਵੀ ਸਾਡੀ ਗਲੀ ਦੇ ਵਿੱਚ ਉਹ ਕਰਿਆਨੇ ਦੀ ਦੁਕਾਨ ਖੋਲ ਕੇ ਬੈਠੇ ਹੋਏ ਆ।
ਤੇ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਪੁਲਿਸ ਨੂੰ, ਪੁਲਿਸ ਵੱਲੋਂ?
ਪੁਲਿਸ ਪਾਰਟੀ ਤੋਂ ਮੈਂ ਕੱਲ ਫੋਨ ਕੀਤਾ ਸੀ, ਉਹ ਕਹਿੰਦੇ ਸਾਡੇ ਇੰਚਾਰਜ ਕੋਲ ਕੇਸ ਆ ਜੀ, ਕੋਈ ਜਵਾਬ ਨਹੀਂ, ਕੋਈ ਟਕਮਾ ਕੋਈ ਨਹੀਂ।
ਜਿਹੜੀ ਮੈਡੀਕਲ ਦੀ ਰਿਪੋਰਟਾਂ ਆਈਆਂ ਉਹਦੇ ਅਕੋਰਡਿੰਗ ਪਰਚਾ ਤੁਸੀਂ ਕਹਿੰਦੇ ਹੋ ਮਤਲਬ ਸ- ਹੋਇਆ ਜਾਂ ਨਹੀਂ ਹੋਇਆ?
ਨਹੀਂ, ਉਹਦੇ ਮਕਾ ਨਹੀਂ ਹੋਇਆ ਜੀ।
ਉਸ ਦੀ ਡਿਮਾਂਡ ਕਰਦੇ ਹੋ ਕਿ
ਹਾਂਜੀ, ਅਸੀਂ ਧਾਰਾ 'ਚ ਵਾਧਾ ਚਾਹੁੰਦੇ ਹਾਂ।
ਜ਼ਿਆਦਾ ਲੱਗੀਆਂ ਹੋਈਆਂ ਨੇ, ਉਹਨਾਂ ਨੇ ਇੰਨਾ ਕੁਝ ਬਣਾਇਆ ਹੀ ਨਹੀਂ, ਬਹੁਤ ਜ਼ਿਆਦਾ ਤੇਈ ਟਾਂਕੇ ਲੱਗੇ ਆਪਰੇਸ਼ਨ।
ਜਦੋਂ ਲੜਾਈ ਝਗੜਾ ਹੋਇਆ ਉਹਨਾਂ
ਹਾਂਜੀ, ਉਹਨਾਂ ਕੋਲ ਹੋਟਲ ਦੇ ਵਿੱਚ ਜੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹ ਫੋਟੋ 'ਚ ਨਹੀਂ ਦੇ ਰਹੇ ਉਹਨਾਂ ਦੀ। ਜਦੋਂ ਫੋਟੋ ਸਾਹਮਣੇ ਆਊਗੀ ਸਾਰਾ ਕੁਝ ਕਲੀਅਰ ਹੋ ਜਾਊਗਾ ਉਹਦੇ 'ਚ।
ਕਿਹੜੀ ਸੀ ਕੁੜੀ
ਹਾਂਜੀ।
ਪੁਲਿਸ ਨੇ ਕੋਸ਼ਿਸ਼ ਨਹੀਂ ਕੀਤੀ ਫੁਟੇਜ ਲੈਣ ਦੀ?
ਨਹੀਂ ਜੀ, ਹਜੇ ਤੱਕ ਤਾਂ ਕੁਛ ਨਹੀਂ ਹੋਇਆ ਜੀ।
ਠੀਕ ਹੈ ਜੀ।
ਉਹ ਭੈਣ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਕੀ ਕਾਰਵਾਈ ਕੀਤੀ ਹੁਣ ਤੱਕ ਪੁਲਿਸ?
ਸਰ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਸਵੇਰੇ ਸਾਢੇ ਨੌ ਵਜੇ ਦੇ ਗਏ, ਰਾਤੀ ਨੌ ਵਜੇ ਅਸੀਂ ਉੱਥੋਂ ਦੀ ਆਏ ਹਾਂ ਥਾਣੇ ਤੋਂ। ਪਹਿਲੇ ਨੰਬਰ ਤੇ ਉਹਨਾਂ ਨੇ ਤਾਂ ਲਿਖਿਆ ਹੀ ਨਹੀਂ ਸੀਗਾ, ਉਹਨਾਂ ਨੇ ਕੁਛ ਜ਼ੋਰ ਪਾ ਪਾ ਕੇ ਲਿਖਵਾਇਆ ਤੇ ਕੋਈ ਧਾਰਾ ਨਹੀਂ ਉਹਨਾਂ ਨੇ ਚੱਜ ਦੀ ਲਾਈ। ਜਿਹੜੀ ਧਾਰਾ ਬਣਦੀ ਉਹ ਧਾਰਾ ਕੋਈ ਨਹੀਂ ਲਾਈ ਹੈਗੀ। ਉਹ ਸ਼ਰੇਆਮ ਉਹ ਫਿਰਦੇ ਨੇ, ਉਹਨਾਂ ਨੂੰ ਕੁਛ ਨਹੀਂ ਪੁਲਿਸ ਕਹਿ ਰਹੀ।
ਇਹਨਾਂ ਦੇ ਬੇਟੇ ਨੇ ਇਹਨਾਂ ਨੂੰ ਬਚਾਇਆ।
ਆਂਦੇ ਆ, ਮੇਰਾ ਬੇਟ ਮੈਨੂੰ ਵੀ ਮੇਰੇ ਵੀ ਹੱਥੀਂ ਪੈ ਗਏ ਸੀਗੇ, ਮੇਰੇ ਬੇਟੇ ਨੇ ਮੈਨੂੰ ਬਚਾਇਆ ਵਾ। ਤੇ ਉਹਨਾਂ ਨੇ ਸਾਨੂੰ ਤਾਂ ਇਹੀ ਮੰਗ ਆ ਕਿ ਉਹ ਚੱਕੇ ਜਾਣ ਜਲਦੀ ਤੋਂ ਜਲਦੀ। ਉਹਨੇ ਸਾਨੂੰ ਇਹ ਗੱਲ ਕਹੀ ਕਿ ਲਲਤੋ ਤਾਂ ਸਾਨੂੰ ਕੁਛ ਨਹੀਂ ਕਰ ਸਕਦੇ, ਲਲਤੋ ਵਾਲੇ ਸਾਡੀ ਤਾਂ ਉੱਥੇ ਪੈਸਾ ਜਾਂਦਾ ਕਹਿੰਦੇ ਲਲਤੋ।
ਤੇ ਲੱਗਦਾ ਹੁਣ ਵੀ ਜਾਨ ਨੂੰ ਖਤਰਾ, ਉਹ ਤਾਂ ਸ਼ਰੇਆਮ ਘੁੰਮਦੇ ਪਏ।
ਹਾਂਜੀ ਹਾਂਜੀ,
ਭਾਈ ਸ਼ਰੇਆਮ ਘੁੰਮਦੇ, ਫੋਨ ਆ ਰਹੇ ਸਾਨੂੰ ਜੀ, ਫੋਨ ਕਰਾ ਰਹੇ ਸਾਨੂੰ, ਧਮਕੀ ਆ ਰਹੀਆਂ, ਬਹੁਤ ਗੱਲ ਆ।
ਮੇਰੇ ਛੋਟੇ ਬ੍ਰਦਰ ਦੀ ਫੋਟੋ ਚੱਕੀ ਫਿਰਦੇ ਨੇ, ਮੇਰੇ ਛੋਟੇ ਬ੍ਰਦਰ ਦੀ ਫੋਟੋ ਚੱਕੀ ਫਿਰਦੇ ਨੇ, ਮੁੰਡੇ ਨੂੰ ਭੇਜਦੇ ਨੇ ਅੱਗੋਂ।
ਹਾਂਜੀ, ਫੋਟੋਆਂ ਕਢਾਈਆਂ ਹੋਈਆਂ ਨੇ, ਫੋਟੋਆਂ ਚੱਕੀ ਫਿਰਦੇ ਨੇ। ਕਹਿੰਦੇ ਜਦੋਂ ਮਰਜ਼ੀ ਗੱਲ, ਲਲਤੋ ਸਾਡਾ ਹਰ ਮਹੀਨੇ ਪੰਜਾਹ ਹਜ਼ਾਰ ਰੁਪਇਆ ਜਾਂਦਾ ਜੀ, ਰੋਇਲ ਕੋਰਟ ਵਾਲੇ ਕਹਿੰਦੇ।
ਇਹਦੀ ਫੋਟੋ ਚੱਕੀ ਫਿਰਦੇ ਮੁੰਡੇ ਦੀਆਂ।
ਉਹ ਉੱਥੇ ਉਹ ਰਿਲੀਜ਼ ਤੇ ਉਹਨੇ ਲਿੱਤਾ ਹੋਇਆ ਵਾ ਮਨੀਸ਼ ਨੇ।
ਪੰਜਾਹ ਹਜ਼ਾਰ ਕਿਸ ਚੀਜ਼ ਦਾ ਜਾਂਦਾ?
ਉਹ ਬਸ ਹਫਤਾ ਮਹੀਨਾ ਕਹਿੰਦਾ ਉੱਥੇ ਹੋਟਲ ਦਾ ਜਾਂਦਾ ਸਾਡਾ, ਹੁਣ ਇਹ ਨਹੀਂ ਪਤਾ ਸਰ ਕਿਸ ਚੀਜ਼ ਦਾ ਜਾਂਦਾ ਵਾ। ਠੀਕ ਹੈ ਜੀ। ਤੇ ਇੱਕ ਦਾ ਨਾਂ ਸਰ ਮਨੀਸ਼ ਆ, ਇੱਕ ਦਾ ਨਾਂ ਅਨੀਸ਼ ਆ, ਇੱਕ ਦਾ ਨਾਂ ਅਮਨ ਆ, ਇੱਕ ਦਾ ਨਾਂ ਮਨੂ ਆ।
ਅੱਛਾ, ਜਿਹੜਾ ਮਾਲਕ ਹੈ ਹੋਟਲ ਦਾ ਉਹ?
ਵਿੱਕੀ, ਟੋਨੀ,
ਉਹ ਮਨੀਸ਼ ਆ, ਉਹ ਇੱਕ ਵਿੱਕੀ ਤੇ ਟੋਨੀ, ਇੱਕ ਵਿੱਕੀ ਤੇ ਟੋਨੀ। ਉਹਦੇ ਬਾਰੇ ਆਪਾਂ
ਅੱਛਾ,
ਵਿੱਕੀ, ਟੋਨੀ।
ਨੂੰ ਮਨੀਸ਼ ਦਾ।
ਸਾਰਾ ਕੰਮ ਜਿਹੜਾ ਮਨੀਸ਼ ਦਾ ਕੀਤਾ?
ਹਾਂਜੀ, ਮਨੀਸ਼ ਦੇ ਪਾਰਟੀ ਦੀ ਅਸੀਂ ਸਰ ਗਏ ਸੀਗੇ, ਮੈਂ ਛੁਡਾ ਰਿਹਾ ਸੀਗਾ, ਉਹਨਾਂ ਨੇ ਨਹੀਂ ਦੇਖਿਆ ਬੰਦਾ ਛੁਡਾਉਣ ਵਾਲਾ ਆ ਰਿਹਾ, ਉਹਨਾਂ ਵਿੱਚ ਉਹਦੇ ਵੀ ਮਾਰੀਆਂ ਜੀ। ਮੇਰੇ ਆ ਦੇਖੋ ਇੱਥੇ ਵੀ ਮਾਰੀ ਆ ਤੇ ਮੇਰੇ ਹੋਰ ਬਹੁਤ ਜਗ੍ਹਾ ਵੀ, ਮੇਰੇ ਲੱਤਾਂ ਦੇ ਗੋਡੇ ਦੋਨੇ ਰਗੜੇ ਗਏ।
ਜਿਹੜੇ ਜਾਂਦੇ ਸੀ ਉਹਨਾਂ ਨੂੰ ਮਾਰਦੇ ਸੀ।
ਮੈਂ ਵੀ ਆਪਣਾ ਬਚਾਅ ਕੀਤਾ ਭੱਜ ਕੇ, ਮੇਰੇ ਦੋਨੇ ਗੱਡੇ ਰਗੜੇ ਗਏ ਤੇ ਮੇਰੇ ਬੇਟੇ ਨੇ ਹੱਥ ਜੋੜੇ ਉਹਨਾਂ ਦੇ ਵੀ ਛੱਡ ਦਿਓ ਪਾਪਾ ਨੂੰ।
ਓਕੇ ਜੀ।